ਮੈਂ ਐਲਾਨੀਆ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ ਛੇ June ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਅਸੀਂ ਹਰਗਿਜ਼ ਇਹ ਹੋਣ ਨਹੀਂ ਦਿਆਂਗੇ, ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ, ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਲਈ ਮੈਂ ਪਹਿਲਾਂ ਪ੍ਰੈਸ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸੁਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ। ਅਗਰ ਗਿਆਨੀ ਕੁਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹਰ ਹੀਲੇ ਜੋ ਵੀ ਕਰਨਾ ਪਿਆ, ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ। ਔਰ ਮੈਂ ਇਹ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ ਦੋ ਮਹੀਨੇ ਤੋਂ ਅਸੀਂ ਇਹ ਬਾਰ-ਬਾਰ ਅਪੀਲਾਂ ਕਰ ਰਹੇ ਹਾਂ। ਅਠਾਈ ਤਰੀਕ ਨੂੰ ਵੀ ਧਰਨਾ ਦਿੱਤਾ ਗਿਆ, ਅਠਾਈ ਮਾਰਚ ਨੂੰ। ਸਾਨੂੰ ਸਾਡੇ ਕੋਲੋਂ ਪੰਦਰਾਂ ਅਪ੍ਰੈਲ ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ ਪੰਦਰਾਂ ਅਪ੍ਰੈਲ ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ, ਅਸੀਂ ਇਸ ਮਸਲੇ 'ਤੇ ਸਾਰੇ ਪੰਥ ਦੀ ਇੱਕ ਸੁਰ ਏਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ। ਪੰਦਰਾਂ ਅਪ੍ਰੈਲ ਲੰਘ ਗਿਆ, ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ ਦਸ ਮਈ ਤੱਕ ਦਾ ਸਮਾਂ ਦਿੱਤਾ। ਅੱਜ ਦਸ ਮਈ ਦਾ ਵੀ ਸਮਾਂ ਲੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ, ਇਹਨਾਂ ਵਿਅਕਤੀਆਂ ਦਾ ਵਿਰੋ ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ, ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ 'ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ। ਮਰਿਆਦਾ ਦੀ ਉਲੰਘਣਾ ਕੀਤੀ ਹੈ। ਤੁਸੀਂ ਵੇਖੋ, ਤਖਤ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਸਥਾਨ ਹੈ, ਪ੍ਰਕਾਸ਼ ਸਥਾਨ ਹੈ। ਉੱਥੋਂ ਦੇ ਪੰਜ ਸਿੰਘ ਸਾਹਿਬਾਨਾਂ ਨੇ ਵੀ ਗਿਆਨੀ ਕੁਲਦੀਪ ਸਿੰਘ, ਬਾਬਾ ਟੇਕ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ। ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ, ਜਿਹਨੂੰ ਦਿੱਤਾ ਗਿਆ, ਉਹ ਕਿਵੇਂ ਸੰਦੇਸ਼ ਦੇ ਸਕਦਾ? ਤਖਤ ਸ੍ਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ, ਤਖਤ ਪਟਨਾ ਸਾਹਿਬ ਹੈ, ਹਜ਼ੂਰ ਸਾਹਿਬ ਹੈ। ਪਹਿਲੀ ਗੱਲ ਤਾਂ ਸਾਡੀ ਤਖਤਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ। ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ। ਪੰਜੇ ਤਖਤ, ਪੰਜੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਇੱਕ ਥਾਂ 'ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਸੀ। ਇਹ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾਅ ਪੈਦਾ ਕੀਤਾ। ਫਿਰ ਇੱਥੇ ਬਸ ਨਹੀਂ, ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦਿਆਂ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਆ, ਉਹਨਾਂ ਦੀ ਡਿਊਟੀ ਹੈ, ਤੇ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਉਲਟ। ਕਿੱਡੀ ਹਾਸੋਹੀਣੀ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਚੱਕ ਕੇ ਇਹ ਐਲਾਨ ਕਰਾ ਰਹੇ ਹੋ। ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ, ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ, ਪੰਜ ਪਿਆਰੇ ਕੇਵਲ ਅੰਮ੍ਰਿਤ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ। ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ। ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ। ਮੈਂ ਸੰਗਤਾਂ ਨੂੰ ਵੀ, ਸਮੁੱਚੇ ਸੰਤ ਸਮਾਜ ਨੂੰ ਵੀ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ ਛੇ ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ, ਨਾ ਪੰਥ ਦੀ ਮਰਜ਼ਾਦਾ ਨਾਲ, ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜਥੇਦਾਰ ਦੀ ਚੋਣ ਹੀ ਨਹੀਂ ਹੋਈ, ਨਾ ਉਹਨੂੰ ਮਰਜ਼ਾਦਾ ਅਨੁਸਾਰ ਉਸ ਦੀ ਕੋਈ ਤਾਜਪੋਸ਼ੀ ਕੀਤੀ ਗਈ ਹੈ। ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ, ਜ਼ਬਰਦਸਤੀ ਉਸ ਨੂੰ ਲਾਇਆ ਗਿਆ। ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇ ਜੂਨ ਨੂੰ ਸੰਦੇਸ਼ ਦੇਵੇਗਾ, ਉਸ ਦਾ ਬਹੁਤ ਵੱਡਾ ਟਕਰਾਅ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗਿਜ਼ ਨਹੀਂ ਹੋਣ ਦਿਆਂਗਾ ਦਿਆਂਗੇ। ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਉਸ ਵਕਤ ਜੇ ਇਹੋ ਜਿਹਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ। ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ, ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ। ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ, ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਹੋਏਗੀ, ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਿਰ ਹੋਏਗੀ। ਅਸੀਂ ਪਹਿਲਾਂ ਇਹ ਅਪੀਲ ਕਰ ਦਿੱਤੀ ਹੈ, ਇਸ ਕਰਕੇ ਹਰਗਿਜ਼ ਅਸੀਂ ਇਹ ਗੱਲ ਹੋਣ ਨਹੀਂ ਦਿਆਂਗੇ ਕਿ ਕੁਲਦੀਪ ਸਿੰਘ ਗੜਗੱਜ ਉੱਠ ਕੇ ਸੰਦੇਸ਼ ਦੇਣ ਦੀ, ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਸ਼ਹੀਦਾਂ ਦਾ ਭੋਗ ਪਿਆ ਸੀ, ਉੱਥੇ ਜਿਸ ਵਕਤ ਗੜਗੱਜ ਸਿਰੋਪਾਉ ਦੇਣ ਲੱਗਾ, ਜਥੇਬੰਦੀਆਂ ਨੇ ਰੋਕ ਦਿੱਤਾ ਸੀ। ਉਹ ਕਹਿਣ ਲੱਗੇ ਤੂੰ ਸਰਪ੍ਰਵਾਨਿਤ ਜਥੇਦਾਰ ਨਹੀਂ, ਤੇਰੇ ਹੱਥੋਂ ਅਸੀਂ ਸਿਰੋਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ। ਇਹ ਪਹਿਲਾਂ ਵੀ ਅਕਾਲ ਤਖਤ ਸਾਹਿਬ 'ਤੇ ਰੋਕ ਦਿੱਤਾ ਗਿਆ ਸੀ। ਇਸ ਲਈ ਛੇ ਜੂਨ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ। ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ, ਬਜਿੱਦ ਹੈ, ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ।
ਬਾਬਾ ਜੀ, ਹਰ ਸਾਲ ਜਿਹੜਾ ਛੇ June ਦੇ ਉੱਪਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ, ਔਰ ਅਗਰ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਦਿੰਦੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੌਣ ਜਾਰੀ ਕਰ ਸਕਦਾ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੌ ਸਿੰਘ ਸਾਹਿਬਾਨ ਹੈ, ਉਹਨਾਂ ਚੋਂ ਕੋਈ ਵੀ ਉੱਥੇ ਨੁਮਾਇੰਦਗੀ ਕਰ ਸਕਦਾ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਹੈ, ਉਹ ਵੀ ਸੰਦੇਸ਼ ਦੇ ਸਕਦੇ ਆ। ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਾਹਿਬਾਨਾਂ ਦੇ ਰੁਤਬੇ ਵੀ ਬਹੁਤ ਸਤਿਕਾਰਯੋਗ ਹੈ, ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ, ਕੋਈ ਟਕਰਾਅ ਨਹੀਂ। ਜਿਹੜਾ ਜਥੇਦਾਰ ਸਰਬਪ੍ਰਵਾਨਿਤ ਨਹੀਂ, ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ, ਨਾ ਮੰਨਿਆ ਜਾਏਗਾ।
ਪਰ ਐਸਜੀਪੀਸੀ ਕਹਿੰਦੀ ਹੈ ਕਿ ਜਥੇਦਾਰ ਲਾਉਣ ਦਾ ਅਧਿਕਾਰ ਸਿਰਫ ਸਾਡੇ ਕੋਲ ਹੀ ਹੈ।
ਇਹ ਦੇਖੋ, ਐਸ ਐਸ ਜੀ ਪੀ ਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ ਢਾਈ ਵਜੇ ਉੱਠ ਕੇ ਜਥੇਦਾਰ ਲਾਵੇ। ਐਸ ਜੀ ਪੀ ਸੀ ਮਰਜ਼ਾਦਾ ਦੀ ਘੋਰ ਉਲੰਘਣਾ ਐਸ ਜੀ ਪੀ ਸੀ ਨੇ ਕੀਤੀ ਹੈ। ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਹੈ, ਦੱਸੋ ਇੱਕ ਵੀ ਐਗਜੈਂਪਲ ਹੈ ਕਿ ਇਸ ਤਰ੍ਹਾਂ ਜਥੇਦਾਰ ਦੀ ਨਿਯੁਕਤੀ ਕੀਤੀ ਹੋਵੇ? ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ, ਪਤਾ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਜਥੇਦਾਰ ਲਾਏ ਜਾਂਦੇ ਆ, ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ, ਸਿੰਘ ਸਾਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਨੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਦੂਜੇ ਤਖਤਾਂ ਦੇ ਜਥੇਦਾਰਾਂ ਦੀ ਚੋਣ ਹੋਏਗੀ, ਉਹਨਾਂ ਦੀ ਤਾਜਪੋਸ਼ੀ ਹੋਏਗੀ। ਸਾਰੀਆਂ ਸੰਪਰਦਾਵਾਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ, ਸਮੁੱਚੀਆਂ ਜਥੇਬੰਦੀਆਂ ਉੱਥੇ ਦਸਤਾਰਾਂ ਲੈ ਕੇ, ਸਿਰੋਪਾਉ ਲੈ ਕੇ ਉਹਨੂੰ ਮਾਨਤਾ ਦਿੰਦੀਆਂ।
ਦਸਤਾਰਾਂ ਦੇ।
ਇਹ ਤਾਂ ਕੁਛ ਹੋਇਆ ਹੀ ਨਹੀਂ।
ਪਰ ਉਹ ਕਹਿੰਦੇ ਮੀਟਿੰਗਾਂ ਵੀ ਕਰ ਰਹੇ ਨੇ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਕਰ ਚੁੱਕੇ ਨੇ, ਉੱਥੇ ਫੈਸਲੇ ਵੀ ਲੈ ਚੁੱਕੇ ਨੇ।
ਉਹ ਜਿਹੜਾ ਬੰਦਾ ਅਜੇ ਤੱਕ ਕੌਮ ਦੇ ਵਿੱਚ ਜਥੇਦਾਰ ਨਹੀਂ ਮੰਨਿਆ ਗਿਆ, ਉਹ ਭਾਵੇਂ ਸੌ ਮੀਟਿੰਗ ਕਰੇ, ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ।
ਬਾਬਾ ਜੀ, ਪਹਿਲੇ ਜਿਹੜੇ ਜਥੇਦਾਰ ਸਾਹਿਬਾਨ ਹੈਗੇ ਆ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਬੋਲਦੇ ਰਹੇ ਹੋ ਤੇ ਹੁਣ ਜਿਹੜਾ ਛੇ ਜੂਨ ਦਾ ਪ੍ਰੋਗਰਾਮ, ਉਹਨਾਂ ਨੂੰ ਕੋਈ ਸੱਦਾ ਪੱਤਰ ਵੀ ਹੈਗਾ ਇਸ ਵੇਲੇ?
ਮੈਂ ਜਿਹੜੇ ਸਿੰਘ ਸਾਹਿਬਾਨ ਹੈਗੇ ਆ, ਉਹਨਾਂ ਨੂੰ ਅਸੀਂ ਚਿੱਠੀਆਂ ਭੇਜੀਆਂ ਹੋਈਆਂ।
ਹਾਂਜੀ, ਕਿਹਨਾਂ ਕਿਹਨਾਂ ਨੂੰ ਭੇਜਿਆ?
ਛੇ ਜੂਨ ਦੇ ਸਿੰਘ ਸਾਹਿਬ ਇਹਨਾਂ ਸਮਾਗਮਾਂ 'ਚ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸੁਲਤਾਨ ਸਿੰਘ ਜੀ, ਦੂਜੇ ਸਿੰਘ ਸਾਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜੇ ਹੋਏ ਆ ਸ਼ਹੀਦੀ ਸਮਾਗਮਾਂ ਦੇ ਵਿੱਚ ਆਉਣ ਲਈ।
ਜਿਹੜੇ ਅਗਲੇ ਪ੍ਰੋਗਰਾਮ ਤੁਹਾਡੇ ਬਾਦਲ ਪਿੰਡ ਨੂੰ ਸੀਗੇ, ਉਹ ਉਹ ਰਹਿਣਗੇ ਉਸੇ ਦੇ ਉੱਤੇ ਸਮੇਂ?
ਜਿਹੜਾ ਸਾਡਾ ਪ੍ਰੋਗਰਾਮ ਦੇਖੋ ਗਿਆਰਾਂ ਜੂਨ ਦਾ, ਬਾਦਲ ਪਿੰਡ ਸੁਖਬੀਰ, ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਰਹੀਆਂ, ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਇਸ ਕਰਕੇ ਜਿਹੜਾ ਸਾਡਾ ਗਿਆਰਾਂ ਦਾ ਪ੍ਰੋਗਰਾਮ ਹੈ, ਉਹ ਅਸੀਂ ਪੱਕਾ ਰੱਖਿਆ ਹੋਇਆ। ਅਸੀਂ ਬਾਦਲ ਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ।
ਅੱਛਾ, ਉਹ ਛੇ ਜੂਨ ਵਾਲੇ ਦਿਨ ਵਿਰੋਧ ਕਿਸ ਤਰੀਕੇ ਨਾਲ ਹੋਏਗਾ? ਰੋਕਿਆ ਜਾਏਗਾ ਉਹਨਾਂ ਨੂੰ? ਜੇਕਰ ਤੁਹਾਨੂੰ ਰੋਕ ਲਿੱਤਾ ਜਾਂਦਾ ਤਾਂ ਫਿਰ ਕੀ ਸਿਚੁਏਸ਼ਨ ਹੈ?
ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਹਰ ਹੀਲੇ ਸੰਦੇਸ਼ ਦੇਣ ਤੋਂ ਰੋਕਾਂਗੇ।
ਮਤਲਬ ਤੁਸੀਂ ਛੇ ਜੂਨ ਨੂੰ ਖੁਦ ਸ਼ਾਮਲ ਹੋਵੋਗੇ ਸਮਾਗਮ ਦੇ ਵਿੱਚ?
ਅਸੀਂ ਸਾਰੇ ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ। ਮੈਨੂੰ ਜਾਣਾ ਪਿਆ, ਮੈਂ ਵੀ ਜਾਊਂਗਾ।
ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦਿਆਂਗੇ ਅਕਾਲ ਤਖਤ।
ਲੱਗਦਾ ਕਿ ਜਦੋਂ ਦੇ ਜਥੇਦਾਰ ਗੜਗੱਜ ਸਾਹਿਬ ਲਾਏ ਗਏ ਨੇ, ਉਦੋਂ ਦਾ ਮਾਫੀਆਂ ਦਾ ਸਿਲਸਿਲਾ ਵੱਧਦਾ ਜਾ ਰਿਹਾ ਜੀ। ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਵੀ ਮਾਫੀ ਦਿੱਤੀ ਗਈ ਹੈ ਜੀ।
ਮੈਂ ਇੱਕ ਬੇਨਤੀ ਕਰਦਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਮੁਆਫ ਕਰਨਾ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਪਰੰਪਰਾ ਚੱਲੀ ਆਈ ਹੈ, ਪਰ ਉਹਦਾ ਇੱਕ ਵਿਧੀ ਵਿਧਾਨ ਆ, ਉਹਦੀ ਮਰਜ਼ਾਦਾ, ਉਹਦੀ ਮਰਜ਼ਾਦਾ ਦੀ ਤਾਂ ਪਾਲਣਾ ਹੀ ਨਹੀਂ ਕੀਤੀ ਗਈ। ਪਹਿਲੀ ਗੱਲ ਤਾਂ ਜੀ ਮੈਂ ਇੱਥੇ ਸਵਾਲ ਉਠਾ ਰਿਹਾ ਕਿ ਉਹ ਜਥੇਦਾਰ ਸਰਬ ਪ੍ਰਵਾਨਿਤ ਹੀ ਨਹੀਂ। ਜਿਹੜਾ ਜਥੇਦਾਰ ਪ੍ਰਵਾਨ ਹੀ ਨਹੀਂ, ਉਹ ਕਿਸੇ ਨੂੰ ਮਾਫੀ ਦੇ ਕੇ ਜਾਂ ਕਿਸੇ ਨੂੰ ਸਨਮਾਨ ਦੇਣ ਦਾ ਉਹਦਾ ਅਧਿਕਾਰ ਹੀ ਨਹੀਂ, ਉਹਦੇ ਕੋਲ ਹੱਕ ਹੀ ਨਹੀਂ ਇਹ।
ਜੀ, ਜਥੇਦਾਰ ਗੜਗੱਜ ਦੀ ਨਿਯੁਕਤੀ ਹੋਈ ਹੈ, ਦੋ ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਦੇ ਲਈ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ।
ਦੇਖੋ ਜੀ, ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ, ਮੈਨੂੰ ਵੀ ਪਤਾ, ਜਿਨ੍ਹਾਂ ਕੰਮਾਂ ਲਈ ਇਹ ਸਾਰਾ ਕੁਛ ਰਾਤ ਦੇ ਹਨੇਰਿਆਂ ਵਿੱਚ ਕੀਤਾ ਗਿਆ, ਉਹ ਇਸੇ ਕੰਮ ਲਈ ਕੀਤਾ ਗਿਆ ਕਿ ਜੋ ਅਕਾਲ ਤਖਤ ਸਾਹਿਬ ਦੀਆਂ ਪਰੰਪਰਾ, ਤਖਤਾਂ ਦੀਆਂ ਪਰੰਪਰਾਵਾਂ, ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ। ਇਸ ਕਰਕੇ ਇਹ ਐਡਾ ਵੱਡਾ ਦੁਖਾਂਤ ਕੌਮ ਦੇ ਵਿੱਚ ਖੜ੍ਹਾ ਕਰ ਦਿੱਤਾ ਗਿਆ। ਸ਼੍ਰੋਮਣੀ ਕਮੇਟੀ ਦਾ ਕੰਮ ਕੀ ਹੈ ਜੀ? ਤੁਸੀਂ ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਸਭ ਤੋਂ ਵੱਧ ਸਤਿਕਾਰ 'ਚ ਬੋਲਦਾ ਰਿਹਾ, ਅੱਗੇ ਵੀ ਮੈਂ ਸਤਿਕਾਰ 'ਚ ਹੀ ਹਾਂ, ਗੁਰਧਾਮਾਂ ਦੀ ਸਾਡੀ ਸੰਸਥਾ, ਲੇਕਿਨ ਸ਼੍ਰੋਮਣੀ ਕਮੇਟੀ ਟਕਰਾਅ ਵਾਲੇ ਪਾਸੇ ਸਿੱਖਾਂ ਨੂੰ ਤੋਰ ਰਹੀ ਹੈ। ਦੁੱਖ ਵਾਲੀ ਇਸ ਗੱਲ, ਦੁੱਖ ਇਸ ਗੱਲ ਦਾ, ਸ਼੍ਰੋਮਣੀ ਕਮੇਟੀ ਨੇ ਤਾਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਸਿੱਖ ਪੰਥ ਨੂੰ ਇੱਕ ਥਾਂ 'ਤੇ ਇਕੱਠਾ ਕਰਨਾ, ਸਾਰਿਆਂ ਨੂੰ ਇਕਜੁੱਟ ਕਰਨਾ, ਸਾਰਿਆਂ ਨਾਲ ਬੈਠ ਕੇ ਗੁਰਮਤਾ ਕਰਨਾ, ਸਾਰਿਆਂ ਦੇ ਇਤਰਾਜ਼ ਸੁਣਨੇ, ਸਾਰਿਆਂ ਦੀ ਤਸੱਲੀ ਕਰਾਉਣੀ, ਔਰ ਸ਼੍ਰੋਮਣੀ ਕਮੇਟੀ ਉਲਟੇ ਪਾਸੇ ਤੁਰੀ ਹੋਈ ਹੈ। ਸ਼੍ਰੋਮਣੀ ਕਮੇਟੀ ਕੌਮ ਦੇ ਵਿੱਚ ਟਕਰਾਅ ਵਾਲੇ ਰਾਹ 'ਤੇ ਤੁਰੀ ਹੋਈ ਹੈ ਇਹਨਾਂ ਨੇ।
ਬਾਬਾ ਜੀ, ਮਹਿਤੇ ਸਾਹਿਬ ਜਿਹੜਾ ਛੇ ਜੂਨ ਵਾਲਾ ਦਿਹਾੜਾ ਮਨਾਇਆ ਜਾਣਾ, ਤਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਐਡਵੋਕੇਟ ਧਾਮੀ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਉਹ ਇੱਥੇ ਪਹੁੰਚਦੇ ਹੁੰਦੇ ਨੇ, ਤੇ ਇਸ ਵਾਰ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਹਾਜ਼ਰੀ ਭਰਨਗੇ?
ਇਹ ਸ਼ਹੀਦੀ ਸਮਾਗਮ ਜਿਹੜਾ ਹੈਗਾ ਨਾ ਜੀ, ਸਮੁੱਚੇ ਪੰਥ ਵੱਲੋਂ ਇੱਥੇ ਕੀਤਾ ਜਾਂਦਾ, ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਹੋਇਆ। ਇਸ ਕਰਕੇ ਜਿਹੜੀਆਂ ਵੀ ਸਤਿਕਾਰਤ ਸ਼ਖਸੀਅਤਾਂ, ਸੰਤ ਮਹਾਂਪੁਰਸ਼, ਸਿੰਘ ਸਾਹਿਬਾਨ ਆਉਣਗੇ, ਉਹਨਾਂ ਦਾ ਸਾਰਿਆਂ ਦਾ ਪੂਰਾ ਸਨਮਾਨ ਕੀਤਾ ਜਾਏਗਾ।